ਉਹ ਤੇਰੇ ਵੀ ਹੋ ਜਾਣਗੇ, ਸੱਚੀ ਗੱਲ ਆ ਤੇਰੀ।
ਉਹਨੂੰ ਪੁੱਛਿਆ ਸੀ, ਯੂਨੀਵਰਸਿਟੀ 'ਚ ਗਿਆ ਸੀ ਮੈਂ, ਯੂਨੀਵਰਸਿਟੀ 'ਚ ਲੁਧਿਆਣੇ।
ਹਾਂ,
ਉਹ ਕਹਿੰਦੇ ਤੁਸੀਂ, ਮੈਂ ਕਿਹਾ ਸਾਡੇ ਝੋਨਾ ਕਣਕ ਹੀ ਲਾਈ ਜਾਂਦੇ, ਸਾਡੇ ਤਾਂ ਪੈਸੇ ਨਹੀਂ ਬਣਦੇ। ਉਹ ਕਹਿੰਦੇ ਤੁਸੀਂ ਸੀਤਾਫਲ ਲਾਓ।
ਉਹ ਸੀਤਾਫਲ ਤੈਨੂੰ ਅੱਗੇ ਦੱਸ ਕੇ ਹਟਿਆ, ਸੀਤਾਫਲ ਕੱਲੇ ਕੈਪਟਨ ਦੇ ਹੀ ਲੋਟ ਆਏ ਆ, ਸੀਤਾਫਲ ਤੇਰੇ ਨੀ ਲੋਟ ਆਏ। ਜਿਹੜੇ ਹਿਸਾਬ ਨਾਲ ਤੂੰ ਬੁਝਾਰਤਾਂ ਜਿਹੀਆਂ ਪਾਉਣਾ ਨਾ, ਉਹ ਫਲ ਨਹੀਂ ਲੋਟ ਆਉਂਦੇ।
ਬਾਪੂ ਉਹ ਨਹੀਂ ਬਾਪੂ, ਉਹ ਕਹਿੰਦੇ ਨਾ ਲੁਧਿਆਣੇ ਵਾਲੇ ਕਹਿੰਦੇ ਪਾਕਿਸਤਾਨ ਵਧੀਆ ਵਿਕਦੇ ਆ ਸੀਤਾਫਲ।
ਓਏ ਤੈਨੂੰ ਮੈਂ ਕੀ ਦੱਸੀ ਜਾਂਦਾ, ਤੂੰ ਮੁੜ ਕੁੜ ਕੇ ਬੋਤੀ ਬੋੜ ਥੱਲੇ ਆਪਦੇ ਵਿਆਹ ਤੇ ਲਿਆਉਣੀ ਐ। ਕੈਪਟਨ ਦੇ ਸੀਤਾਫਲ ਲੋਟ ਆ ਗਏ ਪਰ ਤੇਰੇ ਨਹੀਂ ਆਉਂਦੇ, ਜ਼ੋਰ ਲਾ ਲਾ।
ਮੈਂ ਤੈਨੂੰ ਐਂ ਸਮਝਾਉਣ ਆਇਆ ਸੀਗਾ ਵੀ ਜੇ ਆਪਾਂ ਇੱਕ ਕਿੱਲੇ 'ਚ ਸੀਤਾਫਲ ਲਾ ਲਈਏ।
ਮੈਂ ਹੁਣ ਮੈਂ ਸਪਰੇਅ ਕਰ ਲੈਂਦਾ ਹੁਣ ਨੂੰ ਤੇਰੇ ਸੀਤਾਫਲ ਨੂੰ, ਮੈਂ ਰੱਜਿਆ ਤੇ ਆ, ਮੈਂ ਸਪਰੇਅ ਕਰ ਲੈਂਦਾ, ਮੈਥੋਂ ਬਾਥੂ ਤਾਂ ਮਰਦਾ ਨਹੀਂ, ਮੈਂ ਸੀਤਾਫਲ ਕਿੱਥੋਂ
ਬਾਪੂ ਮੇਰੇ ਖੁਰਕ ਲੜੀ ਜਾਂਦੀ ਆ ਬਾਪੂ।
ਖੁਰਕ ਤੇਰੇ ਲਫੇੜਿਆਂ ਦੀ ਲੜਦੀ ਐ।
ਉਹ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਨੀ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਮੇਰੇ ਨੀ ਕਰਾਰਾਂ ਮੈਨੂੰ।
ਮੈਂ ਬਾਥੂ ਵਾਲੀ ਦਵਾਈ ਛਿੜਕ ਦਿੰਨੇ ਅੱਜ।
ਕਿਆ ਬਾਪੂ?
ਉਹ ਕਹੇ ਪੁੱਤਰਾ,
ਠੀਕ ਹੈ ਠੀਕ ਹੈ, ਕੀ ਕਰੀ ਜਾਂਦਾ?
ਉਹ ਜੇ ਮੈਨੂੰ ਇੰਨਾ ਪਤਾ ਹੁੰਦਾ ਵੀ ਅੱਜ ਤੈਨੂੰ ਛੁੱਟੀ ਐ ਕਾਲਜੋਂ, ਤੇ ਆਪਾਂ ਇੱਕ ਢੋਲੀ ਹੋਰ ਲਿਆਉਂਦੇ, ਦਵਾਈ ਛਿੜਕ ਦਿੰਦੇ ਪਰੇ ਯਾਰ।
ਉਹ ਭਾਵੇਂ ਉਹ ਪੰਗਾ ਖੜਾ ਕਰੂਗਾ ਇਹ। ਉਹ ਬਾਪੂ ਮੈਨੂੰ ਨਾ ਕੀ ਕਹਿੰਦੇ ਉਹਨੂੰ ਪਤਾ ਹੀ ਹੁਣ ਲੱਗਿਆ ਮੈਨੂੰ ਤਾਂ। ਬਾਕੀ ਮੇਰੀ ਤਾਂ ਢੂਈ ਜੀ ਦੁਖਦੀ ਆ ਇੱਥੋਂ, ਮੈਥੋਂ ਤਾਂ ਸ਼ਾਇਦ ਹੀ ਛਿੜਕੀ ਜਾਵੇ ਇੱਥੋਂ, ਆ ਮੋਢੇ ਹੀ ਦੁਖੀ ਜਾਂਦੇ ਮੇਰੇ ਤਾਂ।
ਉਹ ਤਾਂ ਹਜੇ ਤੇਰਾ ਬਾਪੂ ਹੈਗਾ ਹੈ।
ਉਹ ਬਾਪੂ ਪਰ ਮੋਢੇ ਮੋਢੇ ਦੁਖੀ ਜਾਂਦੇ ਆ।
ਬਾਪੂ ਬਾਪੂ ਕਹਿਣਾ ਤੂੰ ਤਾਂ ਕਰਕੇ ਮੋਢੇ ਤੋਂ ਹੀ ਦੁਖਦੀ ਹੈ। ਮੇਰੀ ਵੀ ਉਮਰ 65 ਸਾਲ ਹੋ ਚੱਲੀ ਹੈ।
ਉਹਦਾ ਠੀਕ ਆ, ਬਾਕੀ ਆਪਾਂ ਇਹ ਕੰਮ ਕੁੰਮ ਧੰਦਾ ਨਹੀਂ ਕਰਨਾ ਬਾਪੂ, ਆ ਰਿਆਂ ਸਪਰੇਆਂ ਵਾਲਾ ਤੇਰੇ ਵਾਲਾ।
ਹਾਂ ਹਾਂ ਭਾਈ, ਆਪਾਂ ਗੱਲ ਸੁਣਨਾ ਮੇਰੀ, ਟਾਟਾ ਬਿਰਲਾ ਨਾ।
ਮੈਂ ਤਾਂ ਆਪਾਂ ਤਾਂ ਭਾਵੇਂ ਟਾਟਾ ਬਿਰਲਾ ਨਾ ਆਵਾਂ, ਕਿੱਲਾ ਵੇਚ, ਆਪਾਂ ਤਾਂ ਬਾਹਰ ਜਾਣਾ ਬਸ, ਤੈਨੂੰ ਦੱਸਤਾ।
ਉਹ ਪੁੱਤ ਕਿੱਲਾ ਵੇਚ ਕੇ ਐ ਨਹੀਂ ਗੱਡੀ ਚੱਲਣੀ ਵੀ ਕਿੱਲਾ ਵੇਚਤਾ ਤੇ ਤੇਰੀਆਂ ਤਿੰਨ ਭੈਣਾਂ ਵਿਆਹੁਣ ਵਾਲੀਆਂ, ਉਹਨਾਂ ਦਾ ਫਿਰ ਕਿੱਲਾ ਕਿੱਲਾ ਉਹਨਾਂ ਨੂੰ ਚਾਹੀਦੇ ਆ, 4 ਕਿੱਲੇ ਜ਼ਮੀਨ ਆਪਣੀ ਤੇ ਵੇਚ ਦਿੰਨੇ ਆ।
ਹੂੰ। ਉਹ ਯਾਰ ਮੈਂ ਬਾਹਰ ਜਾਊਂਗਾ ਫੁੱਲ, ਗੱਲ ਸੁਣ, ਪੈਸੇ ਵੀ ਕਮਾਈ ਕਮਾਊ ਉੱਥੇ ਜਾ ਕੇ, ਜਿੰਨੇ ਮਰਜ਼ੀ ਪੈਸੇ ਲੈ ਲਈ, ਮੁੜ ਕੇ ਕੇਰਾਂ ਲਾ ਦੇ 20 ਲੱਖ ਹੁਣ ਲੱਗਦੇ ਆ।
ਹਾਂ ਹਾਂ, ਉੱਥੇ ਡਾਲਰ ਲੱਗਦੇ ਆ ਨਾ, ਆ ਟਾਹਲੀ ਨੂੰ ਲੱਗੇ ਪਿਆ ਡਾਲਰ।
ਮੇਰੀ ਗੱਲ ਸੁਣਾ, ਉਹਨਾਂ ਦਾ ਗਿਆ ਸੀਗਾ ਉਹ ਵੀਰੇ ਕਾ ਸ਼ੋਰ ਜਾ, ਉਹ ਵੇਲਾ ਕਰੋੜਾਂ ਰੁਪਈਆ ਕਮਾ ਲਿਆ ਉਹਨੇ।
ਕਿਹਦਾ ਗਿਆ ਸੀਗਾ?
ਹਾਂ,
ਵੀਰੇ ਕੇ ਸ਼ੋਰ ਦੀ ਤੂੰ ਰੀਸ ਕਰ ਲੇਗਾ। ਵੀਰੇ ਕਾ ਸ਼ੋਰ ਤਾਂ ਇੱਥੇ ਡੈਰੀ ਖੁੱਲੀ ਵੀ ਸੀ ਉਹਦੀ,
ਉਹ ਡੈਰੀ ਦਾ ਖੋਲੀ, ਪੈਸੇ ਤਾਂ ਉੱਥੇ ਜਾ ਕੇ ਕਮਾਏ ਉਹਨੇ, ਹੁਣ ਵੇਖ ਲਾ ਕਿੰਨੇ ਰੁਪਈਆ ਕਮਾ ਲਏ ਉਹਨੇ।
ਪੈਸੇ ਉੱਥੇ ਜਾ ਕੇ ਕਮਾਏ ਆ ਉਹਨੇ ਸਾਰੇ। ਉਹ ਡੈਰੀ ਚੋਂ ਕੰਮ ਕਿੰਨੀ ਕਮਾਈ ਸੀ ਉਹਨੂੰ ਡੈਰੀ ਚੋਂ?
ਹਾਂ, ਉਹ ਕਮਾਈ ਤਾਂ ਸੀਗੀ, ਪਰ ਉਹਨੇ ਹੁਣ ਬਾਹਰ ਜਾ ਕੇ ਵੇਖ ਲਾ, ਕੋਠੀ ਵੇਖ ਲਾ, ਅਗਲਿਆਂ ਨੇ ਬਾਜ ਖਲਿਆਰਤਾ ਬਾਜ।
ਪੁੱਤ ਕੰਮ ਕਰੋ ਕੰਮ ਬਾਜ।
ਹਾਂ, ਆਪਣਾ ਡਿੱਗਣ ਵਾਲਾ ਹੋਇਆ ਪਿਆ ਘਰ। ਮੈਂ ਤਾਂ ਬਾਹਰ ਜਾਊਂਗਾ ਯਾਰ।
ਓਏ ਆਪਾਂ ਵੀ ਕੋਠੀ ਪਾਵਾਂਗੇ, ਪਹਿਲਾਂ ਤਾਂ ਤੁਹਾਡਾ ਪਾਲਣ ਪੋਸ਼ਣ ਕਰਕੇ ਤੁਹਾਨੂੰ ਪੜ੍ਹਾਇਆ ਲਿਖਾਇਆ, ਤਿੰਨੇ ਭੈਣਾਂ ਤੇਰੀਆਂ ਪੜ੍ਹਾਈਆਂ, ਫੇਰ ਉਹਨੂੰ ਵਿਆਹ ਕੀਤਾ।
ਹੂੰ। ਜ਼ਿਆਦਾ ਜ਼ਿਆਦਾ ਬਾਪੂ ਮੇਰੀ ਗੱਲ ਸੁਣ ਲਾ, ਜੇ ਤਾਂ ਤੂੰ ਮੈਨੂੰ ਜਾਂ ਤਾਂ ਮੈਨੂੰ ਬਾਹਰ ਤੋਰ ਦੇ ਜਾਂ ਮੇਰਾ ਵਿਆਹ ਕਰ ਦੇ ਬਸ, ਮੈਂ ਨਹੀਂ ਗਾ ਯਾਰ, ਜਾਂ ਵਿਆਹ ਕਰ ਦੇ ਫਿਰ ਮੇਰਾ।
ਪੁੱਤ ਗੱਲ ਸੁਣ ਲੈ ਮੇਰੀ, ਜਿੱਦ ਨਹੀਂ ਕਰੀਦੀ ਹੁੰਦੀ। ਵਿਆਹ ਕਰਕੇ ਤੇ ਪਹਿਲਾਂ ਤਾਂ ਤੈਨੂੰ ਪਾਲਦਾ, ਮੁੜ ਕੇ ਨੂੰਹ ਨੂੰ ਪਾਲੀ ਜਾਊਂਗਾ ਮੈਂ।
ਉਹ ਮੈਂ ਉਹਨਾਂ ਦਾ ਹੋ ਗਿਆ ਵਿਆਹ, ਸਾਰੇ ਦੋਸਤਾਂ ਦਾ, ਮਿੱਤਰਾਂ ਦਾ, ਸਾਰਿਆਂ ਦੇ ਹੋ ਗਿਆ।
ਦੋਸਤਾਂ ਦਾ ਅੜੀ ਕਰੀਦੀ ਹੁੰਦੀ ਆ ਵੀ ਦੋਸਤਾਂ ਦਾ ਵਿਆਹ ਹੋ ਗਿਆ। ਉਹ ਤਾਂ 30 ਸਾਲ ਨੂੰ ਹੋਏ ਪਏ ਆ ਦੋਸਤੀ, ਜੇ ਤੂੰ ਵੱਡੀ ਉਮਰ ਦੇ ਨਾ ਪਾਏਗਾ, ਤੇਰੀ ਉਮਰ ਹਜੇ 19 ਸਾਲ ਦੀ ਹੈ।
ਉਹ ਯਾਰ ਮੈਨੂੰ ਪਤਾ ਬਾਪੂ ਮੇਰਾ, ਤੂੰ ਮੈਂ ਦੱਸਦਾ, ਜਾਂ ਤਾਂ ਮੈਨੂੰ ਬਾਹਰ ਭੇਜ ਦੇ ਕਿੱਲਾ ਵੇਚ ਕੇ, ਤੇ ਜਾਂ ਮੇਰਾ ਵਿਆਹ ਕਰ ਦੇ ਬਸ ਕੋਈ।
ਇੱਕ ਤਾਂ ਲਾਈਟ ਨਹੀਂ ਆਉਂਦੀ, ਡੱਗੀ ਚੋਂ ਪਾਣੀ ਠੰਡਾ ਹੈ, ਇੱਕ ਉੱਤੋਂ ਸਿਆਲ ਦਾ ਮਹੀਨਾ ਹੈ, ਜੇ ਬਿਮਾਰ ਹੋ ਗਏ। ਮੈਂ ਤਾਂ ਆਂਦਾ ਸੀ ਅੱਜ ਇੱਕ ਢੋਲੀ ਹੋਰ ਚੱਕ ਲਿਆਉਂਦਾ, ਕੰਮ ਨਿਬੜਦਾ ਪਰੇ।
ਨਾ ਨਾ ਬਾਪੂ, ਮੈਂ ਇੱਥੋਂ ਨਹੀਂ ਇਹ ਕੰਮ ਹੁੰਦਾ ਢੋਲੀ ਟਪੜਿਆਂ ਵਾਲਾ ਤੇਰਾ ਪੂਰਾ।
ਪੁੱਤ ਗੱਲ ਸੁਣਾ, ਕਿਸੇ ਦਾ ਪੱਕਾ ਵੇਖ ਕੇ ਆਪਦਾ ਕੱਚਾ ਨਹੀਂ ਢਾਈਦਾ ਹੁੰਦਾ। ਤੇਰੇ ਯਾਰ ਦੋਸਤ ਆ ਸਾਰੇ, ਉਹਨਾਂ ਨੂੰ ਪਤਾ, ਉਹਨਾਂ ਦਾ ਸਰਦੇ ਵਰਦੇ ਆ।
ਮੈਂ ਤਾਂ ਬੁਲਟ ਵੀ ਲੈਣਾ ਸੀ ਬਾਪੂ।
ਬੋਟ ਤੈਨੂੰ ਲੈ ਦੂੰਗਾ, ਸਾਲ ਖੜ ਜਾ।
ਹੂੰ
ਤੇਰੀ ਛੋਟੀ ਭੈਣ ਨੂੰ ਉਹ ਆਈਲੈਟਸ ਕਰੀ ਜਾਂਦੀ ਹੈ, ਉਹਨੇ ਬਾਹਰ ਉੱਠ ਜਾਣਾ ਹੈ ਤੇ ਉਸ ਤੋਂ ਬਾਅਦ ਤੈਨੂੰ ਬੋਲਟ ਲੈ ਦੂੰਗਾ। ਪਰ ਜੇ ਤੂੰ ਜ਼ਮੀਨ ਤੇ ਅੱਖ ਚੱਕੀ ਨਾ ਤੇ ਇਹ ਵੇਖ ਲਾ, ਦੁਬਾਰੇ ਨਹੀਂ ਕਹੀਦਾ ਹੁੰਦਾ, ਇਹ ਬਣਦੀਆਂ ਬਹੁਤ ਔਖੀਆਂ।
ਹੂੰ ਉਹ ਨਹੀਂ ਬਾਪੂ, ਬਣਾ ਦਾਂਗੇ। ਉਹਨਾਂ ਦੇ ਮੁੰਡੇ ਨੇ 2-4 ਕਿੱਲੇ ਬਣਾ ਤਾਂ ਦਿੱਤੇ ਹੁਣ ਇੱਥੇ ਆਪਣੇ ਪਿੰਡ 'ਚ।
ਬਣਾ ਦਿਆਂਗੇ ਕੀ? ਤੂੰ ਨਾ ਕੋਈ ਸਬਜ਼ੀ ਦੀ ਦੇਖਭਾਲ ਕਰਦਾ, ਆਹ ਸਬਜ਼ੀ ਵੇਖ ਆ ਕੇ, ਆ ਦੋ ਤਿੰਨ ਵਾਰੀ ਤਾਂ ਰੋਜ਼ ਰੋਜ਼ ਹੀ ਖਾ ਗਏ।
ਆ ਬਾਪੂ ਆ ਛੋਲੀਆ ਬੀਜਿਆ,
ਉਹ ਛੋਲੀ ਆ ਰਹੀ ਹੈ, ਗੋਭੀ ਹੈ।
ਗੋਭੀ ਆ।
ਹਾਂ, ਆਹ ਗੋਭੀ ਹੈ, ਆਹ ਸਰੋਂ ਹੈ।
ਇਹ ਕਿਹੜੀ ਗੋਭੀ ਆ ਬਾਪੂ, ਫੁੱਲ ਕਾ ਦੂਜੀ?
ਪਹਿਲੀ ਗੱਲ ਤਾਂ ਨਾ ਮੈਨੂੰ ਸ਼ਰਮ ਆਉਂਦੀ ਹੈ, ਕਿਸਾਨ ਦਾ ਪੁੱਤ ਹੈ ਤੂੰ, ਅਗਲਾ ਜ਼ਿਮੀਂਦਾਰ ਦਾ ਪੁੱਤ, ਅਗਲਾ ਕਹਿੰਦਾ ਇਹ ਕੀ ਆ? ਉਹ ਪਾਲਕ ਹੈ, ਆਹ ਮੇਥੇ ਹੈ, ਆਹ ਸਰੋਂ ਆ, ਉਹ ਆਲੂ ਆ, ਭਿੰਡੀਆਂ ਉਹ ਆ ਕਣਕ ਆ, ਉਹ ਭਿੰਡੀਆਂ ਭਾਈ।
ਉਹ ਮੈਨੂੰ ਪਤਾ ਉਹ ਭਿੰਡੀਆਂ, ਆਲੂ ਆ ਉਹ ਹੈ ਭਿੰਡੀਆਂ ਵਰਗੀ ਭਿੰਡੀ ਲੱਗਦਾ ਭਿੰਡੀ ਆ।
ਇਹਦਾ ਤੁਸੀਂ ਇੱਕ ਤਾਂ ਖੇਤਾਂ ਨੂੰ ਆਉਂਦੇ ਨੇ, ਅਸੀਂ ਹੁਣ ਇੱਥੇ ਬੈਠੇ ਰੁਲੀ ਜਾਂਦੇ ਆ।
ਆਪਣਾ ਜਿਹੜਾ ਬਾਪੂ ਵਾਹਣ ਆਪਣਾ, ਇਹ ਵਾਹਣ ਆਪਣਾ ਇੱਥੇ ਵਾਹਣ ਕਿੰਨਾ ਕੁ ਆਪਣਾ ਇਹ?
ਇੱਥੇ ਆਪਣਾ 3.5 ਕਿੱਲੇ ਵਾਹਣ ਹੈ, ਉਹ ਉੱਥੋਂ ਦੀ ਆਹ ਜਿਹੜਾ ਖੰਭਾ ਖੜਾ ਹੈਗਾ, ਇੱਥੋਂ ਆਏ ਆ ਜਾਂਦੀ ਹੈ, ਇੱਥੋਂ ਆਏ ਆ ਜਾਂਦੀ।
ਹਾਂ
ਦੂਜਾ ਆਪਣਾ ਉਧਰਲੇ ਖੇਤ ਹੈ। ਮਾੜੇ ਮੋਟੇ ਨੌਲੇਜ ਰੱਖਿਆ ਕਰੋ।
ਠੀਕ। ਨਹੀਂ ਹੁਣ ਮੇਰਾ ਉਹਦਾ ਠੀਕ ਆ।
ਤੈਨੂੰ ਮੈਂ ਗੱਲ ਸੁਣਾ, ਮੈਂ ਲਿਆ ਕੇ ਦਿੰਨਾ ਉਹ ਕਸੀਆ ਲਿਆ ਕੇ ਦਿੰਨਾ ਤੇ ਆਹ ਗੁੱਡ।
ਕੀ ਬਾਪੂ ਮੈਂ
ਪੁੱਤ ਜਦ ਨਹੀਂ ਕਰੀ ਹੁੰਦੀ, ਜਦ ਨਹੀਂ ਕਰੀ ਹੁੰਦੀ, ਮਾੜੀ ਹੁੰਦੀ
ਨਹੀਂ ਗੁੱਡਣਾ ਕਾ ਪੱਟਣਾ ਇਹ? ਉਹ ਯਾਰ ਮੈਂ ਤਾਂ ਪਾਗਲ ਲੈ ਲਿਆ। ਮੈਂ ਤਾਂ ਬਾਪੂ ਨੂੰ ਵਿਆਹ ਦਾ ਕਹਿਣਾ ਆਇਆ ਸੀ, ਪਤੰਦਰ ਕਸੀਆ ਕੁਸੀਆ ਫੜਾਊਗਾ, ਪੰਗਾ ਖੜਾ ਕਰ
ਆ। ਲੈ ਆ ਤੇਰੇ ਮੇਜ਼ ਦਾ ਕਸੀਆ ਲਿਆ ਤਾਂ ਆ ਗੁੱਡ ਲਾ ਇੱਥੋਂ ਵੇਖੀ, ਐ ਗੁੱਡੀ ਕਿਤੇ ਆ ਦੂਜੇ ਨਾਲ ਪੱਟੀ ਜਾਈ, ਐ ਗੁੱਡ ਕੇ ਨਾ ਇਹਨਾਂ ਨੂੰ ਐ ਵਧੀਆ ਬਣਾ ਦੇ।
ਇਹ। ਹੂੰ ਨਹੀਂ ਗੁੱਡ ਕੇ ਬਾਪੂ ਕਰਾਉਣਾ ਕੀ ਇਹ ਚ? ਕੋਈ ਹੈ ਤਾਂ ਹੈ ਨਹੀਂ ਕੋਈ ਸਮਾਨ।
ਇੱਥੇ ਲਾਵਾਂਗੇ ਆਪਾਂ ਗੋਭੀ ਲਾਵਾਂਗੇ ਛੇਤੀ ਥੋੜੀ ਗੋਭੀ, ਜੇ ਨਿੱਤ ਭਾਲਦੇ ਆ, ਸਬਜ਼ੀਆਂ ਤਾਂ ਭਾਲਦੇ ਆ। ਆ ਧਨੀਆ, ਧਨੀਆ ਨਾ ਪੱਟਦੀ।
ਬਾਪੂ ਬਾਪੂ ਰਾਤ ਤੈਨੂੰ ਮੈਂ ਦੱਸ ਦੇਣਾ, ਰਾਤ ਮੈਨੂੰ ਸੁਪਨਾ ਆਇਆ ਇੱਕ, ਤੇ ਕੋਈ ਬਾਬਾ ਸੀ, ਉਹ ਮੈਨੂੰ ਕਹਿੰਦਾ ਕਿ ਸੁਪਨੇ 'ਚ ਕਹਿੰਦਾ ਤੂੰ ਵਿਆਹ ਕਰਾ ਲਾ, ਤੇ ਕਹਿੰਦਾ ਫਿਰ ਕਹਿੰਦਾ ਤੈਨੂੰ ਤੂੰ ਪਾ ਦੀ 5 ਕਰੋੜ ਦੀ ਲਾਟਰੀ, ਕਹਿੰਦਾ ਪੰਜਾਬ ਗਵਰਨਮੈਂਟ ਵਾਲੀ, ਕਹਿੰਦਾ ਤੈਨੂੰ ਉਹ ਨਿਕਲ ਆਊਗੀ।
ਹਾਂ, ਅੱਛਾ ਅੱਛਾ ਅੱਛਾ,
ਬਾਪੂ ਮੈਨੂੰ ਕਹਿੰਦਾ ਮੈਂ ਕਹਿੰਦਾ ਸੀ ਮੇਰਾ ਵਿਆਹ ਕਰ, ਜੇ ਤੂੰ ਵਿਆਹ ਹੀ ਕਰਾ ਹੁੰਦਾ ਬਾਪੂ ਫਿਰ ਤਾਂ
ਤੇ ਉਹ ਬਾਬੇ ਨੇ ਨਹੀਂ ਦਿੱਤਾ ਵੀ ਤੇਰੇ ਬਾਪੂ ਦਾ ਐਡਾ ਠੱਬਾ।
ਨਹੀਂ ਠਿੱਬਾ ਤਾਂ
5 ਕਿਲੋ ਦਾਣੇ ਪੈਂਦੇ ਮੇਰੇ ਠਿੱਬੇ 'ਚ।
ਉਹੀ ਗੱਲ ਬਾਪੂ ਤੇਰੀ, ਉਹੀ ਗੱਲ ਫਿਰ ਤੇਰੀ।
ਗੱਲਾਂ ਵੱਡੀਆਂ ਵੱਡੀਆਂ ਸੁਣਾਉਂਦਾ ਹੈਗਾ।
ਲੈ ਫਿਰ ਉਹੀ ਕੰਮ ਫਿਰ, ਮੇਰੀ ਜਿਹੜੀ ਸੱਚੀ ਕਹਾਣੀ ਆ ਉਹ ਸੁਣਦਾ ਨਹੀਂ ਤੂੰ ਯਾਰ।
ਨਹੀਂ ਬਾਬੇ ਨੇ ਨਹੀਂ ਤੈਨੂੰ ਦੱਸਿਆ ਵੀ ਤੇਰੇ ਪਿਓ ਦਾ ਐਡਾ ਛੱਤਰ ਹੈ।
ਹਾਂ ਸੱਚੀ ਕਹਾਣੀ ਤਾਂ ਸੁਣਦਾ ਨਹੀਂ ਤੂੰ।
ਨੰਬਰ ਜੂਤ ਕੰਮ ਕਰਦਾ ਨਹੀਂਗਾ, ਗੱਲਾਂ ਵੱਡੀਆਂ ਵੱਡੀਆਂ ਕਰਦਾ,
ਗਾਲਾਂ ਗਾਲਾਂ ਕੱਢਣ ਲੱਗ ਗਿਆ ਨਾ ਤੂੰ ਤਾਂ ਯਾਰ।
ਗਾਲਾਂ ਕੱਢਣ ਲੱਗ ਜਾਂਦਾ ਆ। ਤੈਨੂੰ ਆਖਿਆ ਕਰ ਖਾਂ, ਜਿਹੜਾ ਕੰਮ ਕਰਨ ਵਾਲਾ ਉਹ ਕਰਦਾ ਨਹੀਂ।
ਉਹੀ ਗੱਲ ਤੇਰੀ ਫਿਰ।
ਉਹੀ ਗੱਲ ਤੇਰੀ ਫਿਰ।
ਪੁੱਠੇ ਕਿਹੜੇ
ਆ ਨਾ ਪੱਟਦੀ ਆ ਇੱਥੇ ਮੂਲੀਆਂ ਲਾਈਆਂ ਵੀ ਐ।
ਮੂਲੀਆਂ ਦਾ ਬਾਪੂ ਲੋਕ ਹੁਣ ਬੰਦ ਹੋ ਗਈਆਂ ਮੂਲੀਆਂ ਦਾ, ਨਾਲੇ ਸਰਕਾਰ ਕਹਿੰਦੀ ਸਗਮਲ ਖਾਇਆ ਕਰੋ।
ਹਾਂ ਹਾਂ, ਹੁਣ ਤਾਂ ਪਾਕਿਸਤਾਨ 'ਚ ਜਾ ਵੜੀਆਂ ਮੂਲੀਆਂ, ਪੰਜਾਬ ਭਾਰਤ 'ਚ ਤਾਂ ਹੈ ਨਹੀਂ।
ਨਹੀਂ ਨਹੀਂ, ਸਰਕਾਰ ਕਹਿੰਦੀ ਸਗਮਲ ਖਾਇਆ ਕਰੋ, ਮੂਲੀ ਮਾੜੀ ਹੁੰਦੀ ਆ।
ਹਾਂ ਹਾਂ, ਵਿਟਾਮਿਨ ਚ ਵੱਧ ਹੁੰਦੇ ਆ ਨਾ ਸਗਮਲਾਂ 'ਚ।
ਨਾਲੇ ਬਾਪੂ ਉਹ ਬੀਜਿਆ ਕਰ ਦੂਜਾ ਕੀ ਕਹਿੰਦਾ ਨੂੰ, ਕੀ ਹੁੰਦੇ ਆ ਉਹ ਯਾਰ, ਇੱਕ ਸੀਤਾਫਲ, ਸੀਤਾਫਲ ਬੀਜਾਂਗੇ ਬਾਪੂ ਆਪਾਂ।
ਹਾਂ ਲੈ ਤੇ ਕੈਪਟਨ ਦਾ ਪੀਏ ਬਣਿਆ ਰਹਿੰਦਾ ਤੂੰ।
ਸੀਤਾਫਲ ਓਏ ਇਹਦੀ ਕਮਾਈ। ਉਹ ਪੀਏ ਨਹੀਂ ਗੱਲ ਸੁਣ, ਗੋਭੀ ਉਹ
ਤੈਨੂੰ ਐ ਵੇ ਗੱਲ ਸੁਣ ਮੇਰੀ ਵੀ ਕੈਪਟਨ ਨੇ ਉਧਰ ਪਾਕਿਸਤਾਨ 'ਚ ਸੀਤਾਫਲ ਘੱਲੇ ਸੀ ਨਾ, ਉਹਨਾਂ ਦੀਆਂ ਤੈਨੂੰ ਨੌਲੇਜਾਂ ਆਈ ਜਾਂਦੀਆਂ। ਕੰਜਰ ਦੇ ਨਾਲ ਜਵਾਕਾਂ ਜਿਹੀਆਂ ਦੀ ਜਮਾਂ ਹੀ ਪਿੱਟੇ ਹੀ ਪਏ।
ਛੱਡ ਯਾਰ, ਤੇਰੇ ਨਾਲ ਗੱਲ ਕਰਨਾ ਹੀ, ਤੇਰੇ ਨਾਲ ਗੱਲ ਕਰਨਾ ਹੀ ਫੁੱਦੂ ਕੰਮ ਆ।
ਸੀਤਾਫਲ ਵੀ ਜੇ ਸੀਤਾਫਲ ਹੁੰਦੀ ਇੱਥੇ ਗੋਭੀ ਨਹੀਂ, ਸੀਤਾਫਲ ਭਾਲਦਾ ਮਾਰੂ ਵਾਹਣਾ ਇੱਥੇ।
ਬਾਪੂ ਇੱਕ ਮੈਨੂੰ ਐਂ ਦੱਸ ਯਾਰ, ਕੈਪਟਨ ਦਾ ਦੋ ਵਿਆਹ ਸੀਗੇ ਕੈਪਟਨ ਦੇ, ਨਾਲੇ ਕਹਿੰਦੇ ਇੱਕ ਉਧਰ ਸੀ ਆਪਣਾ,
ਹਾਂ ਪੁੱਤ, ਗੱਲ ਸੁਣ ਲੈ ਮੇਰੀ, ਤੇਰੇ ਪਤਾ ਨਹੀਂ ਕੀ ਭੂਤ ਸਵਾਰ ਚੜੇ, ਵਿਆਹ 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 ਕਰ ਦਿਆਂਗੇ, ਪਾ ਲਈ ਲੱਸੀ ਪਾਰ ਦੇ ਚੌਲ।
ਉਹ ਵੀ ਦੋ ਦੋ ਰੱਖੀ ਬੈਠਿਆ। ਯਾਰ ਗੱਲ ਸੁਣੋ, ਪਹਿਲਾਂ ਰਾਜੇ ਮਹਾਰਾਜੇ ਵੀ ਬਾਪੂ ਫਿਰ ਦੋ ਦੋ ਰੱਖਦੇ ਸੀਗੇ, ਮੈਂ ਇੱਕ ਵਿਆਹ ਕਰਾ ਦੇ, ਇੱਕ ਮੈਂ ਹੋਰ ਰੱਖ ਲੂੰਗਾ।
ਤੂੰ ਮਹਾਰਾਜਾ ਨਹੀਂ, ਆਪਣੇ ਕੋਲੇ 4 ਕਿੱਲੇ ਜ਼ਮੀਨ ਦੇ ਆ, ਇੱਥੇ ਮੂਲੀਆਂ ਲਈ ਜਾਵੇਂ। ਗੱਲ ਸੁਣ, ਮਨਪ੍ਰੀਤ ਬਾਦਲ ਦੀਆਂ ਆਹ ਦੇਖ ਲੈ, ਇਹਦੇ ਵਿੱਚ ਬਾਥੂ ਹੋ ਗਿਆ।
ਤੇ ਵਾਥੂ ਸਾਗ ਚ ਪਾਲਾਂਗੇ ਆਪਾਂ ਤੋੜ ਕੇ,
ਸਾਗ ਚ ਪਾ ਲੇਂਗੇ, ਸਾਗ ਚ ਸਾਰੇ ਸਾਰੇ ਚ ਬਾਥੂ ਬੀਜ ਦਿਓ, ਸਾਗ ਹੀ ਖਾਈ ਚੱਲਾਂਗੇ, ਹੋਰ ਕਾਹਨੂੰ ਕੰਮ ਹੈ ਕੋਈ?
ਤੇ ਸਾਗ ਹੁਣ ਰੋਟੀਆਂ ਹੁਣ, ਹੋਰ ਆਪਾਂ ਨੂੰ ਚਾਹੀਦਾ ਕੀ ਆ ਬਾਪੂ?
ਰੋਟੀਆਂ ਚਾਹੀਦੀਆਂ।
ਆਹੀ ਗੱਲ ਤੇਰੀ।
ਕੰਮ ਤਾਂ ਕੰਜਰ ਦੇ ਕਰਕੇ ਖੁਸ਼ ਨਹੀਂ, ਕੰਮ ਦਾ ਤਾਂ ਜਮਾ ਨਾ ਐ ਹੋਇਆ ਪਿਆ ਵੀ ਅਸੀਂ ਡੱਕਾ ਨਾ ਤੋੜ ਗਏ ਰੁਪਈਏ ਐ। ਬਾਪੂ ਆ ਜਾ, ਫਿਲਮ ਵੇਖਣ ਜਾਣਾ, ਬਾਪੂ ਅੱਜ ਮੇਰਾ ਜਨਮ ਦਿਨ ਹੈ, ਬਾਪੂ ਅੱਜ ਮੇਰੀ ਬਰਥਡੇ ਪਾਰਟੀ ਹੈ, ਫਲਾਨਾ ਪਾਰਟੀ ਹੈ, ਟਿੱਕੀ ਪਾਰਟੀ ਹੈ। ਪੈਸਿਆਂ ਦਾ ਹੈ, ਊਂ ਕਾਹਨੂੰ ਆ ਕੋਈ ਕਿਤੇ ਐ ਕਿਹਾ ਕਿ ਵੀ ਬਾਪੂ ਆਹ 2 ਰੁਪਈਆਂ ਦਾ ਆਪਾਂ ਨੂੰ ਫਾਇਦਾ ਹੁੰਦਾ।
ਇਹ ਨਹੀਂ ਬੁੜਾ ਮੰਨਦਾ ਇਹ ਮੰਨਦਾ ਬੁੜਾ, ਇਹ ਤਾਂ ਲੱਤਾਂ ਅੜਾਈ ਬੈਠਾ ਵਿੱਚ, ਪਤਾ ਨਹੀਂ ਕਰੋਟ
ਵਿਆਹ ਨੂੰ ਵਿਆਹ ਤੇਰਾ ਕਰਦੇ ਆ ਵਿਆਹ, ਮੁੜ ਕੇ ਕੀ ਕਰ ਲੇਗਾ? ਮੈਨੂੰ ਪਤਾ ਹੈ, ਜਦੋਂ ਵਿਆਹ ਕੇ ਆ ਜਾਂਦੀਆਂ ਨਾ ਤੇ ਤੇਰੇ ਅੱਗੇ ਨੂੰ ਪਤਾ ਕੀ ਕਹਿੰਦੀਆਂ, 6 ਮਹੀਨੇ ਬਾਪੂ ਤੋਂ ਅੱਡ ਹੋ ਜਾ, ਪਾਸੇ ਹੋ ਜਾ, ਤੇ ਆਪਾਂ ਕੋਠੀ ਪਾ ਲਾਂਗੇ, ਤੇ ਮੁੜ ਕੇ ਨੀਕਰ ਨਹੀਂ ਲਈ ਜਾਂਦੀ ਬਣਿਆ ਫਿਰਦਾ ਹੋਵੇਂ।
ਯਾਰ ਉਹ ਉਹ ਦੂਜੇ ਰੀਤੇ ਕੇ ਆ ਰੀਤੇ ਕੇ ਮੁੰਡੇ ਦਾ ਵੀ ਹੋ ਗਿਆ, ਉਹਦਾ ਵੀ ਵਿਆਹ ਹੋ ਗਿਆ ਰੀਤੇ ਕਾ, ਇੱਕ ਤੀ ਹੋ ਹੀ ਗਿਆ ਰੀਤੇ ਦਾ, ਛੋਟਾ ਸੀਗਾ ਮੇਰੇ ਨਾਲ ਉਹ।
ਯਾਰ ਕਿਸੇ ਦਾ ਹੋ ਜੇ, ਮੈਂ ਤੈਨੂੰ ਗੱਲ ਦੱਸਦਾ ਸੰਦੀਪ, ਕਿਸੇ ਦਾ ਹੋ ਜੇ ਤੇ ਤੇਰਾ ਹਜੇ 5-7 ਸਾਲ ਨਹੀਂ ਹੁੰਦਾ।
ਉਹ ਮੈਂ ਤਾਂ ਭੱਜੂਗਾ ਫਿਰ।
ਭਾਜਾ ਭਾਜਾ ਕਿੱਥੇ ਭੱਜੇਗਾ?
ਤੇਰਾ ਇਹੋ ਜਿਹਾ ਮਾਂ ਪਿਓ ਆ, ਆ 5-5 4-4 ਕਿੱਲੇ ਜ਼ਮੀਨ ਸਾਂਭੀ ਬੈਠਾ ਹੈ। ਲੋਕਾਂ ਨੂੰ ਪੁੱਛ ਕੇ ਵੇਖ, ਭੁੱਖੇ ਮਰਦੇ ਆ। ਆਪ ਸਾਰੀ ਦਿਹਾੜੀ ਕੰਮ ਕਰੀਦਾ ਆ। ਤੇਰੇ ਸਾਹਮਣੇ ਹੁਣ ਵੇਖ, ਆ ਜਾ ਤੈਨੂੰ ਵਿਖਾਵਾਂ। ਆ ਡਰੰਮੀ ਚੱਕ ਕੇ ਸਪਰੇਅ ਕਰਦੇ ਆ, ਰੇ ਆਪ ਪਾਉਣੇ ਆ ਤਾਂ ਬਚੇ ਵੇ ਆ, ਨਹੀਂ ਤਾਂ ਰੇਹਾਂ ਸਪਰੇਹਾਂ ਮੂੰਹ ਹੀ ਪੈਸੇ ਲਈ ਜਾਂਦੇ ਆ ਮਜ਼ਦੂਰ। ਆ ਹੁਣ ਭਰੀ ਪਈ ਆ ਨਾ, ਆ ਜਾ ਪਵਾਵਾਂ ਤੇਰੇ ਗੱਲ।
ਨਾ ਨਾ ਬਾਪੂ, ਮੇਰੀ ਗੱਲ ਤਾਂ ਸੁਣ ਲਾ।
ਹਾਂ।
ਰੀਤੇ ਕੇ ਮੁੰਡੇ ਦਾ ਵੀ ਵਿਆਹ ਹੋ ਗਿਆ।
ਯਾਰ ਮੈਂ ਤੈਨੂੰ ਕਿੰਨੇ ਵਾਰੀ ਕਹਿਤਾ।
ਤੇ ਫਿਰ ਉਹਨੇ ਵੀ ਉਹਦੇ ਵੀ ਪਿਓ ਨੇ ਵਿਆਹ ਉਹਦਾ, ਉਹਨੇ ਵੀ ਵੇਖ ਕੇ ਪਿਓ ਨੇ ਕੀਤਾ ਵਿਆਹ ਉਹਦਾ, ਰੀਤੇ ਦੇ ਮੁੰਡੇ ਦਾ, ਰੀਤੇ ਨੇ।
ਤੈਨੂੰ ਮੈਂ ਗੱਲ ਦੱਸਦਾ। ਹਾਂ ਹਾਂ, ਰੀਤੇ ਦੇ ਮੁੰਡੇ, ਰੀਤੇ ਦੇ ਮੁੰਡੇ ਹੀ ਰੀਸ ਕਰ ਲੇਗਾ ਤੂੰ। ਪਹਿਲਾਂ ਵੀ ਮੈਂ ਤੈਨੂੰ ਫੇਰ ਆ ਗਿਆ ਆਖ ਕੇ ਤੇ ਉਹਨਾਂ ਦੇ ਗੱਲ ਸੁਣਾ ਮੇਰੀ, ਉਹਨਾਂ ਕੋਲੇ 15-15 ਕਿੱਲੇ ਜ਼ਮੀਨ ਦੇ ਆ।
ਲੈ।
ਜੇ 4 ਕਿੱਲੇ ਵੇਚ ਦੇਣਗੇ ਉਹਨਾਂ ਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਤੂੰ ਕਿੱਲਾ ਵੇਚਦੀ, ਮੁੜ ਕੇ ਕੁੜੀਆਂ ਵਿਆਹੁਣ ਵਾਲੀਆਂ ਤੁਰੇ ਫਿਰਿਓ।
ਫਿਰ ਜਾਂ ਮੇਰੀ ਬਾਹਰ ਦੀ ਫਾਈਲ ਲਾ ਦੇ, ਮੈਂ ਉੱਥੇ ਵਿਆਹ ਕਰਾ ਲੂੰਗਾ ਮੈਂ ਤਾਂ।
ਬਾਹਰ ਉੱਥੇ ਗੋਰੀਆਂ ਫਿਰਦੀਆਂ ਨਾ ਉਹੀ। ਪੁੱਤ ਬੰਦਾ ਬਣੀਦਾ ਹੁੰਦਾ ਬੰਦਾ, ਐਵੇਂ ਗੱਲ ਸੁਣ, ਮੈਂ ਜਵਾਕਾਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਆ ਵੇ ਅਸੀਂ ਤਾਂ ਹੁਣ ਇੱਥੇ ਠੰਡ 'ਚ ਮਰੀ ਜਾਂਦੇ ਯਾਰ।
ਫਿਰ ਮੈਂ ਤਾਂ ਨਹੀਂ ਮਰਨਾ ਤੁਹਾਡੇ ਪਿੱਛੇ ਲੱਗ ਕੇ ਠੰਡ 'ਚ। ਮੈਂ ਤਾਂ ਆਪਦਾ ਦੇਖਣਾ, ਪਰਿਵਾਰ ਵਧਾਉਣਾ, ਮੈਂ ਤਾਂ ਆਪਦਾ ਵੋਟਾਂ ਵਧਾਉਣੀਆਂ ਬਾਪੂ, ਮੈਂ ਤਾਂ ਵੋਟਾਂ ਮੈਂ ਤਾਂ ਵੋਟਾਂ ਵਧਾਉਣੀਆਂ ਪਿੰਡ 'ਚ।
ਤੈਨੂੰ ਇੱਥੇ ਤੈਨੂੰ ਇੱਥੇ ਕਿਤੇ ਰੋਕਿਆ ਸੀ? ਤੈਨੂੰ ਇੱਥੇ ਕਿਤੇ ਰੋਕਿਆ? ਤੈਨੂੰ ਇੱਥੇ ਕਿਤੇ ਰੋਕਿਆ ਖਾਣ ਪੀਣ ਤੋਂ? ਤਾਂ ਦੱਸ।
ਬਾਪੂ, ਮੈਂ ਤਾਂ ਵੋਟਾਂ ਵਧਾਉਣੀ ਆ।
ਆ ਵੇਖ, ਆ ਮੇਰੇ ਇੰਨੀ ਵੇਖ ਕੇ ਨਾ ਦੰਦ ਕੱਢਦੇ ਜਾਂਦੇ ਆ ਵੀ ਆ 65 70 ਸਾਲ ਦੀ ਉਮਰ ਚ ਤੇ ਆ ਫਿਰਦਾ ਡਿਵਕਦਾ। ਮੈਨੂੰ ਤੇਰੇ ਤੋਂ ਆਸ ਸੀਗੀ ਵੀ ਕੁਛ ਨਾ ਕੁਛ ਪੜ੍ਹ ਲਿਖ ਕੇ ਮਾੜਾ ਮੋਟਾ ਨੌਕਰੀ ਨਾਕਰੀ ਤੇ ਲੱਗੇਗਾ। ਕੱਲਾ ਵਿਆਹ ਦਾ ਸਵਾਲ ਹੈ, ਵਿਆਹ ਕਰਦੇ ਵਿਆਹ ਕਰਦੇ ਵਿਆਹ ਕਰਦੇ ਵਿਆਹ ਕਰ ਦਿਆਂਗੇ। ਲੈ ਤੇਰੇ ਅੱਗੇ ਨਾ ਵਿਆਹ ਕਰਾ ਕੇ ਤੇ ਮੁੜ ਕੇ 2-4 ਮਹੀਨੇ ਬਾਅਦ ਕਹਿ ਦਿੰਦੀ ਅੱਡ ਹੋ ਜਾ, ਬਾਪੂ ਐ ਨਹੀਂ ਕਰਦਾ, ਬੇਬੇ ਐ ਨਹੀਂ ਕਰਦੀ। ਤੇ ਜਿਹੜੇ ਕੋਠੀਆਂ ਦੇ ਮਹਿਲਾਂ ਦੇ ਸੁਪਨੇ ਲੈਂਦੇ ਆ ਨਾ, ਤੇ ਮੁੜ ਕੇ ਸੁੱਥੋਂ ਨਿੱਕਰ ਨਹੀਂ ਬਣਨੀ, ਬਣੇ ਫਿਰਦੇ ਹੋ।
ਇਹਦਾ ਮਤਲਬ ਤੂੰ ਮੰਨਦਾ ਨਹੀਂ ਫਿਰ।
ਸੰਦੀਪ ਗੱਲ ਸੁਣ ਪੁੱਤ, ਖਰਚੇ ਬਹੁਤ ਐ, ਖਰਚੇ ਬਹੁਤ ਐ। ਤੂੰ ਐ ਵੇਖ ਤੇਰੀ ਪੜ੍ਹਾਈ ਤੇ ਕਿੰਨਾ ਖਰਚਾ ਹੋ ਜਾਂਦਾ,
ਹੂੰ
ਫੇਰ ਤੇਰੀਆਂ ਭੈਣਾਂ ਪੜ੍ਹਦੀਆਂ ਦੋ।
ਹੂੰ
ਹੁਣ ਉਹ ਵੱਡੀ ਕੁੜੀ ਦਾ ਜਿਹੜੀ ਆਪਣੀ ਵਿਆਹੀ ਐ ਡੱਬ ਵਾਲੀ, ਉਹਦਾ ਜਾਪਾ ਆ ਜਾਊਗਾ, ਉਹਦੇ ਕਿੰਨੇ ਪੈਸੇ ਲੱਗ ਜਾਣਗੇ।
ਹੂੰ ਹੂੰ
ਤੇ ਉਧਰੋਂ ਫਿਰ ਤੈਨੂੰ ਪਤਾ ਉੱਤੋਂ ਕਿਸ਼ਤਾਂ ਕੱਪਾਂ ਤੇ ਆ ਮੋਟਰਾਂ ਮੱਪੇ ਲਾਏ ਆ, ਇਹਨਾਂ ਦੀਆਂ ਆਈ ਜਾਂਦੀਆਂ ਹੈ।
ਹੂੰ।
ਤੈਨੂੰ ਬੋਲਟ ਲੈ ਦੂੰ, ਜਿਹੜੀ ਗੱਲ ਐ ਮੇਰੇ ਕਰਨ ਵਾਲੀ ਆ। ਬੋਲਟ ਤੈਨੂੰ 2 ਸਾਲ ਖੜ ਜਾ, ਐ ਹੱਥ ਰੱਖਦੀ ਬੋਲਟ ਤੇ ਉਹ ਲੈ।
ਬਾਪੂ, ਇੱਕ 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 ਦਿਨ ਤੈਨੂੰ ਗੱਲ ਦੱਸਾਂ ਮੈਂ।
ਹੂੰ।
ਪਰਸੋਂ ਮੈਨੂੰ ਨਾਣੋ ਇੱਕ ਇੱਧਰੋਂ ਆਪਣੇ ਨਾਣੋ ਟੱਕਰੀ ਸੀ।
ਅੱਛਾ।
ਉਹ ਕਹਿੰਦੀ ਮੈਂ ਸਾਗ ਲੈ ਕੇ ਆਉਣਾ ਤੁਹਾਡੇ ਤੋਂ, ਨਾਣੋ ਕਹਿੰਦੀ।
ਆਹੋ ਭਾਈ, ਸਾਗ ਇੱਥੇ ਪਲਾਟ ਬੀਜਿਆ ਹੋਇਆ ਨਾ।
ਉਹ ਕਹਿੰਦੀ ਤੇਰੀ ਬਾਪੂ ਨੇ ਕਿਹਾ ਸੀਗਾ ਮੈਨੂੰ।
ਬਾਪੂ ਨੇ ਕਿਹਾ ਸੀ, ਬਾਪੂ ਦਾ ਇੱਥੇ ਗੱਲ ਸੁਣਾ ਗਦੌੜਾ ਫਿਰਿਆ ਮਾਣੂ ਦਾ।
ਤੂੰ ਯਾਰ ਨਾ ਸੰਦੀਪ, ਬਾਹਰੋਂ ਸੁਣ ਕੇ ਆ ਕੇ ਨਾ ਤੂੰ ਬਾਹਲੀਆਂ ਗੱਲਾਂ ਕਰਨ ਲੱਗ ਜਾਂਦਾ। ਤੈਨੂੰ ਇਹ ਤਾਂ ਪਤਾ ਹੀ ਨਹੀਂ ਕਿਉਂ ਤੇਰੀ ਹੈਗੀ ਉਮਰ ਨਿਆਣੀ। ਤੂੰ ਗੱਲਾਂ ਕਰਦਾ ਬਾਹਲੀਆਂ ਵੱਡੀਆਂ ਵੱਡੀਆਂ, ਵੱਡੀਆਂ ਗੱਲਾਂ 'ਚ ਤੰਤ ਨਹੀਂ ਕੋਈ ਹੁੰਦਾ। ਤੂੰ ਕਿਤੇ ਬਾਹਰੋਂ ਆ ਕੇ ਦੱਸਿਆ ਵੀ ਡੈਡੀ ਆਪਣੇ ਨਾਲ ਲੱਗਮਾ ਕੋਈ ਥਾਂ ਵੇਚਦਾ ਜਾਂ ਕੋਈ ਆਪਣੇ ਨਾਲ ਲੱਗਮੀ ਜ਼ਮੀਨ ਵੇਚਦਾ?
ਉਹ ਥਾਂ ਬਾਪੂ ਆਪਾਂ ਲੈਣੀ ਨਹੀਂ, ਆਪਾਂ ਬਾਹਰ ਜਾਣਾ।
ਹਾਂ ਹਾਂ।
ਬਾਹਰ।
ਓਏ ਆਪਣਾ ਘਰ ਛੋਟਾ ਹੈ, ਘਰ ਛੋਟਾ ਹੈ।
ਕੈਨੇਡਾ ਜਾਣਾ, ਕੈਨੇਡਾ ਜਾਣਾ, ਕੈਨੇਡਾ ਜਾਣਾ।
ਕੈਨੇਡਾ ਵੀ ਘੱਲ ਦਿਆਂਗੇ, ਕੈਨੇਡਾ ਆਈਲੈਟਸ ਕਰ ਲਾ, ਲੈ ਕੈਨੇਡਾ ਤੋਰ ਦਿੰਨਾ। ਤੇ 10ਵੀਂ ਤਾਂ ਨਿਕਲੀ ਨਹੀਂ,
ਤੇ ਕੁੜੀ ਭਾਲ ਲਾ ਆਈਲੈਟਸ, ਕੁੜੀ ਭਾਲ ਲਾ ਆਈਲੈਟਸ।
10ਵੀਂ ਨਿਕਲੀ ਹੈ। ਆਈਲੈਟਸ ਕੁੜੀ ਵੀ ਪਲੱਸ 2 ਹੋਊਗੀ ਤਾਂ ਹੀ ਕਰ ਜਾਊਗਾ।
ਨਹੀਂ, ਆਈਲੈਟਸ ਵਾਲੀ ਕੁੜੀ ਭਾਲ ਲਾ।
ਆਈਲੈਟਸ ਵਾਲੀ ਕੋਈ 7ਵੀਂ ਫੇਲ ਵਾਲੇ ਨੂੰ ਤਾਂ ਲੈ ਕੇ ਨਹੀਂ ਜਾਂਦੀ।
ਬਾਪੂ ਪੈਸੇ ਲਾਵਾਂਗੇ ਆਪਾਂ।
ਪੈਸੇ ਤਾਂ ਹਾਂ ਪੈਸੇ ਲਾਵਾਂਗੇ ਆਪਾਂ, ਹੈਗੇ ਆ ਨਾ ਮਨੀਸ਼ ਸੋਧੀਆ ਵਰਗੇ ਪੈਸੇ ਲਾਉਣ ਨੂੰ।
ਬਾਪੂ ਫਿਰ ਮੈਂ ਤਾਂ ਫਿਰ ਜੇ ਤੂੰ ਨਹੀਂ ਮੰਨਦਾ, ਮੈਂ ਤਾਂ ਫਿਰ ਭਗਵੰਤ ਮਾਨ ਨੂੰ ਕਹੂੰਗਾ ਵੀ ਮੇਰਾ ਵਿਆਹ ਕਰ ਦੇ।
ਯਾਰ ਮੈਂ ਤਾਂ ਗੱਲ ਦਾ ਹਾਂ ਹਾਂ
ਉਹਨੇ ਵੀ ਕਰਾਇਆ ਹੀ ਆ।
ਉਹਨੇ ਕਹਾ ਉਹਦੀ ਸਾਲੀ ਲਿਆ ਓਏ, ਨਾਲੇ ਆਪਣਾ ਰਿਸ਼ਤਾ ਬਣ ਜੂ, ਸਾਡੂ ਬਣ ਜਾਓਗੇ, ਸਾਡੂ ਬਣ ਜਾਓਗੇ ਦੋਨੇ।
ਸਾਲੀ ਸਾਲੀ ਉਹਨੂੰ ਕਹੂੰਗਾ ਮੈਂ, ਸਾਲੀ ਤਾਂ ਹੈ ਹੀ ਨਹੀਂ ਉਹਦੇ, ਉਹਦੀ ਅਗਲੀ ਦੀ ਪੜ੍ਹਾਈ ਵਾਲੀ ਕਰੀ ਆ।
ਉਹ ਭਰਾਵਾ ਭਗਵੰਤ ਮਾਨ ਦਾ ਜਲੂਸ ਨਿਕਲਿਆ ਪਿਆ ਅੱਗੇ।
ਹਾਂ।
ਤੈਨੂੰ ਕੀ ਦੱਸਿਆ ਸੀ ਪੁੱਤ, ਗੱਲ ਸੁਣ ਲੈ ਮੇਰੀ। ਆਪਾਂ ਹੁਣ ਚੱਲ ਘਰੋਂ ਪਰੇ ਐ, ਕਹਿੰਦੇ ਹੁੰਦੇ ਪਿਓ ਪੁੱਤ ਯਾਰ ਦੋਸਤ ਹੀ ਹੁੰਦੇ ਆ, ਠੀਕ ਹੈ ਨਾ।
ਹੂੰ ਹੂੰ
ਭਗਵੰਤ ਮਾਨ ਨੇ ਕੀ ਕੀਤਾ, ਆਦੇ ਜਵਾਕ ਫਿਰਦੇ ਆ ਉਹਦੇ ਉੱਥੇ ਵਿਚਾਰੇ ਦੇ ਰੁਲਦੇ ਅਮਰੀਕਾ 'ਚ, ਆਪ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਆ ਹੁਣ ਆਈ ਨਹੀਂ ਜਾਂਦੀ ਸੋਸ਼ਲ ਮੀਡੀਆ ਤੇ, ਉਹਦੀ ਕੁੜੀ ਸੀਰਤ ਨੇ ਕੀ ਉਹਦਾ ਜਲੂਸ ਕੱਢਤਾ ਵਿਚਾਰੇ ਦਾ ਹੈ। ਤੇ ਉਹਨੇ ਵਿਆਹ ਕਰਾ ਕੇ ਕੀ ਖੱਟਿਆ।
ਹੂੰ।
ਆ ਹੁਣ ਕਹਿੰਦੇ ਜਵਾਕ ਹੋਣ ਵਾਲਾ ਹੈ, ਮੁੰਡਾ ਹੋ ਗਿਆ ਕੁੜੀ ਹੋ ਗਿਆ।
ਉਹਨੇ ਨਾ ਬਾਪੂ ਦੋ ਵਿਆਹ ਕਰਾ ਲਏ, ਮੇਰਾ ਤਾਂ ਹਜੇ ਤੱਕ ਇੱਕ ਵਿਆਹ ਵੀ ਨਹੀਂ ਹੋਇਆ।
ਉਹ ਤਾਂ ਤੂੰ ਜਦੋਂ ਉਹਦੀ ਉਮਰ ਦਾ ਹੋ ਗਿਆ ਤੇਰੇ ਵੀ ਦੋ ਹੋ ਜਾਣਗੇ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਜੇ ਲੱਗਦੇ ਆ।
ਅੱਛਾ।
ਹਾਂ ਹਜੇ 16 ਸਾਲਾਂ ਦਾ ਹੈ ਉਹ, ਅੱਜ ਵਿਆਹ ਭਾਲਦਾ, ਮਹੀਨੇ ਨੂੰ ਉਹ ਭਾਜੂਗੀ, ਮੁੜ ਕੇ ਫੇਰ ਕਰਨਾ ਪਊਗਾ, ਉਹ ਦੋ ਤੇਰੇ ਵੀ ਹੋ ਜਾਣਗੇ।
ਨਹੀਂ ਇੱਕ ਨਹੀਂ ਬਾਪੂ, ਮੈਂ ਉਹਨੂੰ ਪੁੱਛਿਆ ਸੀ, ਯੂਨੀਵਰਸਿਟੀ 'ਚ ਗਿਆ ਸੀ ਮੈਂ, ਯੂਨੀਵਰਸਿਟੀ 'ਚ ਲੁਧਿਆਣੇ।
ਸੱਚੀ ਗੱਲ ਹੈ ਤੇਰੀ। ਹਾਂ
ਉਹ ਕਹਿੰਦੇ ਤੁਸੀਂ, ਮੈਂ ਕਿਹਾ ਸਾਡੇ ਝੋਨਾ ਕਣਕ ਹੀ ਲਾਈ ਜਾਂਦੇ, ਸਾਡੇ ਤਾਂ ਪੈਸੇ ਨਹੀਂ ਬਣਦੇ। ਉਹ ਕਹਿੰਦੇ ਤੁਸੀਂ setafal ਲਾਓ।
ਉਹ setafal ਤੈਨੂੰ ਅੱਗੇ ਦੱਸ ਕੇ ਹਟਿਆ, setafal ਕੱਲੇ ਕੈਪਟਨ ਦੇ ਹੀ ਲੋਟ ਆਏ ਆ, setafal ਤੇਰੇ ਨੀ ਲੋਟ ਆਏ। ਜਿਹੜੇ ਹਿਸਾਬ ਨਾਲ ਤੂੰ ਬੁਝਾਰਤਾਂ ਜਿਹੀਆਂ ਪਾਉਣਾ ਨਾ, ਉਹ ਫਲ ਨਹੀਂ ਲੋਟ ਆਉਂਦੇ।
ਬਾਪੂ ਉਹ ਨਹੀਂ ਬਾਪੂ, ਉਹ ਕਹਿੰਦੇ ਨਾ ਲੁਧਿਆਣੇ ਵਾਲੇ ਕਹਿੰਦੇ ਪਾਕਿਸਤਾਨ ਵਧੀਆ ਵਿਕਦੇ ਆ setafal.
ਹੂੰ ਓਏ ਤੈਨੂੰ ਮੈਂ ਕੀ ਦੱਸੀ ਜਾਂਦਾ, ਤੂੰ ਮੁੜ ਘੁੜ ਕੇ ਬੋਤੀ ਬੋੜ ਥੱਲੇ ਆਪਦੇ ਵਿਆਹ ਤੇ ਲਿਆਉਣੀ ਐ। ਕੈਪਟਨ ਦੇ setafal ਲੋਟ ਆ ਗਏ ਪਰ ਤੇਰੇ ਨਹੀਂ ਆਉਂਦੇ, ਜ਼ੋਰ ਲਾ ਲਾ।
ਮੈਂ ਤਾਂ ਤੈਨੂੰ ਐਂ ਸਮਝਾਉਣ ਆਇਆ ਸੀਗਾ ਵੀ ਜੇ ਆਪਾਂ ਇੱਕ ਕਿੱਲੇ 'ਚ setafal ਲਾ ਲਈਏ।
ਮੈਂ ਹੁਣ ਨਾ ਮੈਂ ਸਪਰੇਅ ਕਰ ਲੈਂਦਾ ਹੁਣ ਨੂੰ ਤੇਰੇ setafal ਨੂੰ ਮੈਂ ਰੱਜਿਆ ਤੇ ਆ, ਮੈਂ ਸਪਰੇਅ ਕਰ ਲੈਂਦਾ, ਮੈਥੋਂ ਬਾਥੂ ਤਾਂ ਮਰਦਾ ਨਹੀਂ। ਮੈਂ setafal ਕਿੱਥੋਂ
ਬਾਪੂ ਮੇਰੇ ਖੁਰਕ ਲੜੀ ਜਾਂਦੀ ਆ ਬਾਪੂ।
ਖੁਰਕ ਤੇਰੇ ਲਫੇੜਿਆਂ ਦੀ ਲੜਦੀ ਐ।